ਖਬਰ ਗੁਰਦਾਸਪੁਰ ਦਿਖਾ ਰਹੇ ਹਾਂ। ਗੁਰਦਾਸਪੁਰ ਤੋਂ ਇੱਕ ਬਹੁਤ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਕਿ ਦਿਵਾਲੀ ਵਾਲੇ ਦਿਨ ਜਿੱਥੇ ਇੱਕ ਪਾਸੇ ਖੁਸ਼ੀਆਂ ਨੇ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਇੱਕ ਸੜਕ ਹਾਦਸਾ ਭਿਆਨਕ ਵਾਪਰਿਆ, ਜਿਸ ਦੇ ਵਿੱਚ ਇੱਕ ਛੋਟੀ ਬੱਚੀ ਤੇ ਗਰਭਵਤੀ ਔਰਤ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮੌਤ ਵੀ ਇੰਨੀ ਭਿਆਨਕ ਹੋਈ ਹੈ ਕਿ ਵੇਖਣ ਵਾਲੇ ਦੀ ਰੂਹ ਕੰਬ ਉੱਠ ਜਾਏਗੀ, ਕਿਉਂਕਿ ਛੋਟੀ ਬੱਚੀ ਤੇ ਨਾਲ ਉਹ ਗਰਭਵਤੀ ਔਰਤ ਟਰੱਕ ਦੇ ਟਾਇਰਾਂ ਹੇਠ ਆ ਗਏ, ਜਿਸ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਉੱਪਰੋਂ ਟਰੱਕ ਟੱਪਿਆ ਤਾਂ ਕਿਸ ਤਰੀਕੇ ਦੀ ਮੌਤ ਉਹਨਾਂ ਨੂੰ ਮਿਲੀ ਹੈ। ਅੱਜ ਦਿਵਾਲੀ ਦਾ ਦਿਨ ਹੈ, ਤਾਂ ਇਸ ਨੂੰ ਲੈ ਕੇ ਦੱਸ ਦਿੰਦੇ ਹਾਂ, ਇੱਕ ਵਿਅਕਤੀ ਆਪਣੀ ਸਾਲੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਆ ਰਿਹਾ ਸੀ ਤਾਂ ਅੱਗੋਂ ਟਰੱਕ ਆਇਆ, ਟਰੱਕ ਦੇ ਨਾਲ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਮੌਕੇ ਤੇ ਹੀ ਦੱਸ ਦਿੰਦੇ ਹਾਂ ਉਸ ਗਰਭਵਤੀ ਔਰਤ ਤੇ ਨਾਲ ਛੋਟੀ ਬੱਚੀ ਦੀ ਮੌਤ ਹੋ ਗਈ। ਮੌਕੇ ਤੇ ਡਰਾਈਵਰ ਦੱਸਿਆ ਰਿਹਾ ਕਿ ਜੋ ਟਰੱਕ ਡਰਾਈਵਰ ਸੀ ਉਹ ਫਰਾਰ ਹੋ ਗਿਆ, ਤਾਂ ਇਸ ਨੂੰ ਲੈ ਕੇ ਮਾਮਲਾ ਪੁਲਿਸ ਕੋਲ ਪਹੁੰਚਿਆ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਤੇ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਲੋਕ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ ਵਾਸਤੇ ਨਿਕਲੇ ਹੋਏ ਨੇ, ਪਰ ਇਸ ਤਰੀਕੇ ਦੇ ਹਾਦਸੇ ਵੀ ਕਈ ਵਾਰ ਤੇਜ਼ ਰਫ਼ਤਾਰੀ ਕਾਰਨ ਵਾਪਰ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਮੌਕੇ ਤੇ ਪਹੁੰਚੇ ਹੋਏ ਪੁਲਿਸ ਅਫਸਰਾਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ। ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਸੀ, ਮੰਨੂ ਕਲੋਤਰਾ ਸਨ ਸੁਰਿੰਦਰਪਾਲ, ਵਾਸੀ ਹਰਦੋ ਬਥਵਾਲਾ। ਇਹ ਆਪਣੀ ਅਹ, ਸਾਲੀ ਨੂੰ ਲੈ ਕੇ ਆ ਰਿਹਾ ਸੀ, ਕਾਜਲ ਨੂੰ, ਵਾਈਫ ਆਫ ਅਰਨ, ਵਾਸੀ ਵਾਂਖਾਂ ਤੋਂ। ਨਾਲ ਇਹਦੇ ਇੱਕ ਬੇਟੀ ਸੀਗਾ, ਪ੍ਰਿੰਸੀ ਲੜਕੀ ਹੈ, ਉਹਦੀ ਉਮਰ ਤਿੰਨ ਸਾਲ ਸੀਗਾ। ਅੱਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ। ਮੌਕੇ ਤੇ ਜਿਹੜੀ ਹੈ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਹੈ ਤਿੰਨ ਸਾਲ ਦੀ, ਉਹਦੀ ਮੌਕੇ ਤੇ ਮੌਤ ਹੋ ਗਈ ਹੈ ਟਾਇਰ ਥੱਲੇ ਆਣ ਕਰਕੇ। ਜਿਹੜਾ ਸਿਰ ਜਿਹੜਾ ਬੇਟੀ ਦਾ ਉਹ ਲੱਥਾ ਪਿਆ ਹੈ ਤੇ ਹੁਣ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ, ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਿਖਾਣਗੇ, ਜੋ ਬਣਦੀ ਕਾਨੂੰਨੀ ਇਹਦੀ ਕਾਰਵਾਈ ਕੀਤੀ ਜਾਏਗੀ। ਤੇ ਡਰਾਈਵਰ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਜਿਹਨਾਂ ਦਾ ਐਕਸੀਡੈਂਟ ਹੋਇਆ, ਇਹਨਾਂ ਦਾ ਨਾਂ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਇਹ ਮੰਨੂ ਕਲੋਤਰਾ ਹੈ, ਇਹ ਸਾਈਡ ਤੇ ਪੈ ਗਿਆ, ਇਹ ਤੇ ਸੱਟ ਨਹੀਂ ਲੱਗੀ। ਤੇ ਕਾਜਲ ਜਿਹੜੀ ਹੈ ਇਹ ਟਾਇਰ ਥੱਲੇ ਆ ਗਈ ਹੈ। ਕਾਜਲ ਤੇ ਉਸਦੀ ਬੇਟੀ ਜਿਹੜੀ ਹੈ ਪ੍ਰਿੰਸੀ, ਇਹ ਟਾਇਰ ਥੱਲੇ ਆ ਗਈ ਹੈ ਤੇ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ। ਮਤਲਬ ਪ੍ਰੈਗਨੈਂਟ ਵੀ ਸ਼ਾਇਦ ਕਹਿ ਰਹੇ ਨੇ ਵੀ ਪ੍ਰੈਗਨੈਂਟ ਨੇ। ਇਹ ਪੋਸਟਮਾਰਟਮ ਤੇ ਤੇ ਆ ਜਾਣੀ ਜਿਹੜੀ ਰਿਪੋਰਟ ਹੋਏਗੀ ਤੇ ਬਣਦੀ ਕਾਨੂੰਨੀ ਕਾਰਵਾਈ ਜੋ ਵਾਰਸ ਲਿਖਾਣਗੇ ਉਹ ਕਰਾ ਦਿੰਦੇ ਆ।